ਮੰਤਰੀ ਸਾਹਿਬ, ਤੁਸੀਂ ਡਾਟਾ ਸਾਰਾ ਨਸ਼ੇ ਦਾ ਦੇ ਦਿੱਤਾ ਹੈ, ਹੁਣ ਤੱਕ ਕਿੰਨੇ ਜਿਹੜੇ ਨੌਜਵਾਨ ਨੇ ਨਸ਼ਾ ਛੱਡ ਚੁੱਕੇ, ਉਹਨਾਂ ਨੂੰ ਕਿਸ ਕੰਮ ਲਈ ਲਾਇਆ ਗਿਆ ਹੈ?
ਦੇਖੋ, ਇਸ ਤਰ੍ਹਾਂ ਦਾ ਡੇਟਾ, ਕਿਉਂਕਿ ਇਹ ਕੋਈ ਕੈਲਕੂਲੇਟਿਵ ਤਾਂ ਹੈ ਨਹੀਂ ਵੀ ਕਿੰਨੇ ਪਰਸੈਂਟ, ਮਤਲਬ ਕਿੰਨੇ ਨੌਜਵਾਨ ਨਸ਼ੇ ਤੇ ਨੇ। ਨਸ਼ੇ ਦੀ ਪ੍ਰੋਬਲਮ ਪੂਰੇ ਪੰਜਾਬ ਦੇ ਅੰਦਰ ਤੁਹਾਨੂੰ ਪਤਾ ਹੈ ਕਿ ਕਿਹੜੀਆਂ ਸਰਕਾਰਾਂ ਲੈ ਕੇ ਆਈਆਂ। ਪੁਰਾਣੇ ਸਮੇਂ ਦੇ ਵਿੱਚ 2007 ਤੋਂ ਲੈ ਕੇ 17 ਤੱਕ ਉਰੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਰਹੀ। ਉਸ ਟਾਈਮ ਦੇ ਵਿੱਚ ਸਭ ਤੋਂ ਵੱਧ ਨਸ਼ੇ ਦਾ ਵਪਾਰ, ਨਸ਼ੇ, ਸਿੰਥੈਟਿਕ ਨਸ਼ਾ ਕਦੇ ਸੋਚਿਆ ਨਹੀਂ ਸੀ ਵੀ ਉਰੇ ਆਊਗਾ। ਸਭ ਤੋਂ ਵੱਧ ਨਸ਼ੇ ਦਾ ਜਿਹੜਾ ਵਪਾਰ ਹੋਇਆ, ਨਸ਼ੇ ਦੀ ਹਨੇਰੀ ਵਗੀ ਹੈ, ਉਸ ਸਰਕਾਰ ਦੇ ਵਿੱਚ ਵਗੀ। ਫਿਰ 17 ਤੋਂ ਲੈ ਕੇ ਜਦੋਂ 22 ਤੱਕ ਦਾ ਟਾਈਮ ਆਇਆ, ਉਧਰੋਂ ਕਾਂਗਰਸ ਪਾਰਟੀ ਦੀ ਸਰਕਾਰ ਸੀ, ਦੇ ਪਾਰਟੀ ਦੇ ਨਾਲ ਸੰਬੰਧ ਰੱਖਦੇ ਲੋਕ, ਨਸ਼ੇ ਦੇ ਸੌਦਾਗਰ, ਉਹ ਰੋਜ਼ ਨਿੱਤ ਨਵੇਂ ਦਿਨ ਕੋਈ ਨਾ ਕੋਈ ਵੱਡਾ ਕਾਰਾ ਕਰਿਆ ਕਰਦੇ ਸੀ।
ਮੰਤਰੀ ਸਾਹਿਬ।